ਸਾਹਿਬ ਦੇ ਪਾਵਨ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀ ਸਮੂਹ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ। ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਅੰਬੇਦਕਰ ਜੀ ਨੇ ਜਿੱਥੇ ਦੇਸ਼ ਨੂੰ ਦਿਸ਼ਾ ਦੇਣ ਦਾ ਬਹੁਤ ਵੱਡਾ ਕੰਮ ਕੀਤਾ, ਭਾਰਤ ਰਤਨ ਦੇ ਨਾਲ ਸਨਮਾਨਿਤ ਕੀਤੇ ਗਏ, ਇੱਕ ਬਹੁਤ ਹੀ ਉੱਚ ਕੋਟੀ ਦੇ ਵਿਦਵਾਨ, ਅਰਥ ਸ਼ਾਸਤਰ, ਲਿਖਾਰੀ, ਵਕੀਲ ਤੇ ਸਮਾਜ ਸੇਵੀ, ਇੰਨੇ ਸਾਰੇ ਗੁਣ ਤੇ ਜਿੰਨਾ ਕੁਝ ਉਹਨਾਂ ਨੇ ਕੀਤਾ ਸਮਾਜ ਨੂੰ ਉੱਪਰ ਚੱਕਣ ਵਾਸਤੇ, ਪਿਛੜੇ ਵਰਗਾਂ ਵਾਸਤੇ, ਬਰਾਬਰੀ ਦਾ ਦਰਜਾ ਦੇਣ ਵਾਸਤੇ, ਇਹਦੇ ਵਾਸਤੇ ਹਮੇਸ਼ਾ ਸਮੂਹ ਦੇਸ਼ ਉਹਨਾਂ ਦਾ ਸ਼ੁਕਰਗੁਜ਼ਾਰ ਰਹੂਗਾ। ਅੱਜ ਸਾਨੂੰ ਸਾਰਿਆਂ ਨੂੰ ਇਸ ਪਵਿੱਤਰ ਦਿਹਾੜੇ 'ਚ ਇਕੱਠੇ ਹੋ ਕੇ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਉਹਨਾਂ ਕੁਰੀਤੀਆਂ ਨੂੰ ਖਤਮ ਕਰੀਏ ਸਮਾਜ ਵਿੱਚੋਂ, ਜਿਹਦੇ ਨਾਲ ਭੇਦਭਾਵ ਹੁੰਦਾ ਹੈ, ਜਿਹਦੇ ਨਾਲ ਊਚ ਨੀਚ ਪੈਦਾ ਹੁੰਦੀ ਹੈ। ਮੈਂ ਆਹ ਵੀ ਕਹਿ ਸਕਦੀ ਹਾਂ ਕਿ ਭਾਵੇਂ ਭਰੂਣ ਹੱਤਿਆ ਵਰਗੀ ਕੁਰੀਤੀਆਂ ਹੋਣ, ਭਾਵੇਂ ਦਾਜ ਵਰਗੀ ਰਸਮਾਂ ਹੋਣ, ਜਿੱਥੇ ਆਦਮੀ ਤੇ ਔਰਤ, ਬੱਚੇ ਤੇ ਬੱਚੀ ਦੇ ਵਿੱਚ ਵੱਡਾ ਫਰਕ ਕੀਤਾ ਜਾਂਦਾ ਹੈ, ਜਿਹਦੇ ਕਰਕੇ ਬੱਚਿਆਂ ਦੇ ਉੱਤੇ, ਔਰਤਾਂ ਦੇ ਉੱਤੇ ਤਸ਼ੱਦਦ ਕੀਤੀ ਜਾਂਦੀ ਹੈ। ਅੱਜ ਮੇਰਾ ਖਿਆਲ ਸਾਡੇ ਸਾਰਿਆਂ ਦਾ ਆਹ ਵੀ ਫਰਜ਼ ਬਣਦਾ ਹੈ ਕਿ ਇਹੋ ਜਿਹੀ ਸਮਾਜਿਕ ਕੁਰੀਤੀਆਂ ਤੇ ਰੀਤੀ ਰਿਵਾਜ ਨੂੰ ਵੀ, ਦਹੇਜ ਵਰਗੀ ਰੀਤੀ ਰਿਵਾਜ ਨੂੰ ਵੀ ਆਪਾਂ ਖਤਮ ਕਰੀਏ, ਜਿਹਦੇ ਨਾਲ ਭਰੂਣ ਹੱਤਿਆ ਕੀਤੀ ਜਾਂਦੀ ਹੈ, ਜਿਹਦੇ ਕਰਕੇ ਬੱਚਿਆਂ ਨੂੰ ਬੋਝ ਸਮਝਿਆ ਜਾਂਦਾ ਹੈ, ਜਿਹਦੇ ਕਰਕੇ ਸਾਡੀ ਧੀਆਂ ਭੈਣਾਂ ਨੂੰ ਮਾਰਿਆ, ਕੁੱਟਿਆ, ਜ਼ਲੀਲ ਕੀਤਾ ਜਾਂਦਾ ਹੈ। ਤੇ ਕਿਉਂ ਨਾ ਅਸੀਂ ਇਸ ਕੁਰੀਤੀ ਨੂੰ ਖਤਮ ਕਰਕੇ ਪਰਮਾਤਮਾ ਦੀ ਵੀ ਖੁਸ਼ੀ ਲਈਏ, ਜਿਸ ਪਰਮਾਤਮਾ ਨੇ ਕਦੇ ਵੀ ਆਦਮੀ ਤੇ ਔਰਤ ਵਿੱਚ ਕਦੇ ਕੋਈ ਫਰਕ ਨਹੀਂ ਕੀਤਾ, ਦੋ ਅੱਖਾਂ ਦੀ ਤਰ੍ਹਾਂ ਬਰਾਬਰੀ ਦਾ ਦਰਜਾ ਦਿੱਤਾ ਹੈ। ਤੇ ਕਿਉਂ ਨਾ ਉਸ ਪਰਮਾਤਮਾ ਦੇ ਰਚੇ ਹੋਏ ਇਨਸਾਨ ਵੀ ਇਸ ਧੀ ਤੇ ਪੁੱਤ ਵਿੱਚ ਅਸੀਂ ਵੀ ਇਹ ਫਰਕ ਮਿਟਾਈਏ ਤੇ ਧੀਆਂ ਨੂੰ ਵੀ, ਨੂੰਹਾਂ ਨੂੰ ਵੀ, ਬੇਟੀਆਂ ਨੂੰ ਵੀ ਓਨਾ ਹੀ ਸਤਿਕਾਰ ਕਰੀਏ ਜਿੰਨਾ ਅਸੀਂ ਆਪਣੇ ਪੁੱਤਾਂ ਨੂੰ ਕਰਦੇ ਹਾਂ। ਅੱਜ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਿੱਥੇ ਬਾਬਾ ਸਾਹਿਬ ਅੰਬੇਡਕਰ ਜੀ ਨੇ ਸਾਡੇ ਸੰਵਿਧਾਨ ਵਿੱਚ ਬਹੁਤ ਸਾਰਾ ਮਾਨ ਸਤਿਕਾਰ ਤੇ ਬਰਾਬਰੀ ਦਰਜਾ ਦੇਣ ਦਾ ਕੰਮ ਕੀਤਾ, ਖਾਸ ਤੌਰ ਤੇ ਪਿਛੜੇ ਸਮਾਜ ਨੂੰ ਉਹਨਾਂ ਨੇ ਅੱਗੇ ਲਿਜਾਣ ਵਾਸਤੇ ਵੱਡੇ ਵੱਡੇ ਉਪਰਾਲੇ ਕੀਤੇ, ਵੱਡੇ ਕੰਮ ਕੀਤੇ। ਉੱਥੇ ਮੈਂ ਪ੍ਰਕਾਸ਼ ਸਿੰਘ ਬਾਦਲ ਜੀ ਦਾ ਵੀ ਸ਼ੁਕਰਾਨਾ ਕਰਦੀ ਹਾਂ ਕਿ ਉਹਨਾਂ ਨੇ ਬਾਬਾ ਸਾਹਿਬ ਜੀ ਦੇ ਦਿਖਾਏ ਹੋਏ ਰਸਤੇ ਤੇ ਚੱਲਦੇ ਹੋਏ ਆਪਣੇ ਦਲਿਤ ਸਮਾਜ ਵਾਸਤੇ, ਗਰੀਬਾਂ ਵਾਸਤੇ ਕਈ ਇਹੋ ਜਿਹੇ ਕੰਮ ਕੀਤੇ ਜਿਹਦੇ ਨਾਲ ਪਿਛੜਾ ਵਰਗ ਅੱਗੇ ਵਧ ਸਕੇ। ਜੇ ਮੈਂ ਗੱਲ ਕਰਾਂ ਸ਼ਗਨ ਦੀ ਸਕੀਮ, ਜੇ ਮੈਂ ਗੱਲ ਕਰਾਂ ਗਰੀਬਾਂ ਵਾਸਤੇ ਮਕਾਨ, ਜੇ ਮੈਂ ਗੱਲ ਕਰਾਂ ਗਰੀਬਾਂ ਲਈ ਆਟੇ ਦਾਲ ਦੇ ਕਾਰਡ, ਜੇ ਮੈਂ ਗੱਲ ਕਰਾਂ ਬੱਚਿਆਂ ਵਾਸਤੇ ਵਜ਼ੀਫੇ, ਬੱਚਿਆਂ ਵਾਸਤੇ ਸਾਈਕਲਾਂ, ਮੈਰੀਟੋਰੀਅਸ ਸਕੂਲ ਬਣਾ ਕੇ ਸਾਡੇ ਗਰੀਬ ਬੱਚੇ ਬੱਚੀਆਂ ਅੱਗੇ ਵਧ ਸਕਣ। ਤੇ ਮੈਂ ਆਹ ਜ਼ਰੂਰ ਕਹਿ ਸਕਦੀ ਹਾਂ ਕਿ ਬਾਦਲ ਸਾਹਿਬ ਨੇ ਆਪਣੇ ਵੱਲੋਂ ਹਰ ਉਪਰਾਲਾ ਜਿੱਥੇ ਕੀਤਾ ਸਮਾਜ ਨੂੰ ਅੱਗੇ ਲਿਜਾਣ ਵਾਸਤੇ, ਉੱਥੇ ਇਸ ਗੱਲ ਦਾ ਵੀ ਮੈਂ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਭਾਵੇਂ ਗੁਰੂ ਰਵਿਦਾਸ ਜੀ ਦਾ ਸਥਾਨ ਹੋਏ, ਭਾਵੇਂ ਭਗਵਾਨ ਵਾਲਮੀਕ ਜੀ ਦਾ ਸਥਾਨ ਹੋਏ, ਇਹਨਾਂ ਸਾਰੇ ਸਥਾਨਾਂ ਨੂੰ ਬਣਾ ਕੇ ਬਾਦਲ ਸਾਹਿਬ ਨੇ ਤੁਹਾਡੇ ਧਾਰਮਿਕ ਸਥਾਨਾਂ ਨੂੰ, ਤੁਹਾਡੇ ਸਾਡੇ ਸਾਰਿਆਂ ਦੇ ਗੁਰੂਆਂ ਨੂੰ, ਉਹਨਾਂ ਨੂੰ ਵੀ ਉਹਨਾਂ ਨੇ ਸਤਿਕਾਰਨ ਦਾ ਬਹੁਤ ਵੱਡਾ ਕੰਮ ਕੀਤਾ। ਜਿੱਥੇ ਮੈਨੂੰ ਅਫਸੋਸ ਇਸ ਗੱਲ ਦਾ ਜ਼ਰੂਰ ਹੁੰਦਾ ਹੈ ਕਿ ਜਿੱਥੇ ਬਾਦਲ ਸਾਹਿਬ ਨੇ ਸਮਾਜ ਨੂੰ ਅੱਗੇ ਲਿਜਾਣ ਵਾਸਤੇ ਉਪਰਾਲੇ ਕੀਤੇ, ਉੱਥੇ ਝਾੜੂ ਤੇ ਕਾਂਗਰਸ ਦੀ ਸਰਕਾਰਾਂ ਨੇ ਇਕੱਠੇ ਹੋ ਕੇ, ਜਿੱਥੇ ਕਾਂਗਰਸ ਦੀ ਸਰਕਾਰ ਨੇ ਬਾਦਲ ਸਾਹਿਬ ਦੇ ਦਿੱਤੇ ਹੋਏ ਵਜ਼ੀਫਿਆਂ ਨੂੰ ਵੱਡੇ ਵੱਡੇ ਘੁਟਾਲੇ ਕਰਕੇ ਬੱਚਿਆਂ ਦੀ ਪੜ੍ਹਾਈਆਂ ਰੁਕਾਤੀ, ਪੈਸੇ ਖਾ ਲਿੱਤੇ, ਉੱਥੇ ਬਾਦਲ ਸਾਹਿਬ ਦੇ ਦਿੱਤੇ ਹੋਏ ਰਾਸ਼ਨ ਦੇ ਕਾਰਡ ਵੀ ਕੱਟ ਦਿੱਤੇ, ਦਿੱਤੀ ਹੋਈ ਸ਼ਗਨ ਦੀ ਸਕੀਮ ਵੀ ਰੱਦ ਕਰਤੀ। ਅਫਸੋਸ ਹੁੰਦਾ ਹੈ ਕਿ ਗਰੀਬਾਂ ਦੀ ਵੋਟਾਂ ਲੈ ਕੇ ਜਦ ਸਰਕਾਰਾਂ ਬਣਦੀਆਂ ਨੇ ਤੇ ਫਿਰ ਗਰੀਬ ਦੇ ਹੱਕ ਤੇ ਹੀ ਲੱਤ ਮਾਰੇ, ਤੇ ਕਿਤੇ ਨਾ ਕਿਤੇ ਅਫਸੋਸ ਸਮਾਜ ਨੂੰ ਵੀ ਹੁੰਦਾ ਹੈ ਤੇ ਸਾਨੂੰ ਵੀ ਹੁੰਦਾ ਹੈ। ਲੇਕਿਨ ਤੁਹਾਨੂੰ ਇਹ ਜ਼ਰੂਰ ਵਿਸ਼ਵਾਸ ਦਿਲਾਨੀ ਹਾਂ ਕਿ ਜੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਹਰੇਕ ਧਰਮ ਦਾ ਸਤਿਕਾਰ ਸਾਨੂੰ ਸਿਖਾਇਆ ਹੈ ਤੇ ਹਮੇਸ਼ਾ ਕਿਹਾ ਹੈ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤੇ ਇਸ ਸੋਚ ਨੂੰ ਅੱਗੇ ਵਧਾਉਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ, ਭਾਵੇਂ ਸੱਤਾ 'ਚ ਹੋਈਏ ਭਾਵੇਂ ਨਾ ਹੋਈਏ, ਹਰ ਸਿੱਖ ਨੇ ਆਪਣੇ ਇਸ ਧਰਮ ਨੂੰ ਨਿਭਾਇਆ ਹੈਗਾ ਤੇ ਹਮੇਸ਼ਾ ਨਿਭਾਉਂਦੇ ਰਵਾਂਗੇ।